ਉਹ ਆਹ ਫੰਕਸ਼ਨ ਦੁਬਾਰਾ ਰਿਪੀਟ ਹੋਣ ਲੱਗ ਗਿਆ। ਨਹੀਂ ਪਤਾ ਤਾਂ ਤੁਸੀਂ ਪਤਾ ਰੱਖਿਆ ਕਰੋ ਜੀ, ਫਿਰ ਆਉਣ ਦੀ ਨਹੀਂ ਲੋੜ ਤੁਹਾਨੂੰ। ਇਸ ਕਰਕੇ ਹੀ ਆਏ ਹੋ ਨਾ ਵੀ ਇੱਥੇ ਮਿਨਿਸਟਰ ਬੈਠਾ, ਇਸ ਕਰਕੇ ਸੱਦਿਆ ਗਿਆ ਤੁਹਾਨੂੰ। ਹੁਣ ਹੁਣ ਨਹੀਂ, ਹੁਣ ਨਹੀਂ ਆਉਣਾ, ਜਾਓ ਪਲੀਜ਼।
ਇਹਨੂੰ ਚੂਨਾ ਲਾਉਣਾ ਹੋਵੇ ਤੇ ਫੇਰ ਕਾਂਗਰਸੀਆਂ ਵੱਲੋਂ ਖਜ਼ਾਨੇ ਨੂੰ ਚੂਨਾ ਵੀ ਲਾਇਆ ਜਾਂਦਾ ਤੇ ਖਜ਼ਾਨਾ ਭਰ ਵੀ ਜਾਂਦਾ। ਆਸ਼ੂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ।
ਅਕਾਲੀ ਦਲ ਦੇ ਗੁੰਡਿਆਂ ਨੇ ਗੋਲੀਆਂ ਚਲਾਈਆਂ, ਕਾਂਗਰਸ ਦੇ ਵਰਕਰ ਕੁੱਟੇ, ਕਾਂਗਰਸ ਦੇ ਵਰਕਰਾਂ ਦੀਆਂ ਗੱਡੀਆਂ ਤੋੜੀਆਂ, ਉਹਨਾਂ ਤੇ ਐਫ ਆਈ ਆਰ ਦਰਜ ਹੈ ਔਰ ਉਹ ਉਹਨਾਂ ਬੰਦਿਆਂ ਤੇ ਐਫ ਆਈ ਆਰ ਦਰਜ ਹੈ ਜਿਨ੍ਹਾਂ ਤੇ ਦੋ ਦੋ ਤਿੰਨ ਤਿੰਨ ਸਾਲ ਪਹਿਲਾਂ।
Education is not the amount of information that is put in the human brain. It must have man-making, character-making, and life-building assimilation of ideas.
ਚਾਰ ਹਫ਼ਤਿਆਂ 'ਚ ਸਿੰਥੈਟਿਕ ਡਰੱਗਸ ਜਾਂ ਚਿੱਟਾ ਪੰਜਾਬ ਦੇ ਵਿੱਚੋਂ ਖਤਮ ਕੀਤਾ ਜਾਏਗਾ।
ਪੰਜਾਬ ਵਿੱਚ ਜਦੋਂ ਵੀ ਕਾਂਗਰਸ ਪਾਰਟੀ ਦੀ ਰਾਜਨੀਤੀ ਦੀ ਗੱਲ ਕਰਦੇ ਹਾਂ ਤਾਂ ਖਾਸ ਕਰ ਪੰਜਾਬ ਦੇ ਉਦਯੋਗਿਕ ਸ਼ਹਿਰ ਲੁਧਿਆਣੇ ਦੀ, ਤਾਂ ਇੱਕ ਨਾਂ ਆਪਣੇ ਆਪ ਹੀ ਉੱਭਰਦਾ ਹੈ, ਉਹ ਹੈ Bharat bhushan aashu। ਜੀ ਹਾਂ, ਕਾਂਗਰਸ ਸਰਕਾਰਾਂ ਵਿੱਚ ਮੰਤਰੀ ਰਹੇ Bharat bhushan aashu, ਕੰਟਰੋਵਰਸ਼ੀਅਲ ਪਰ ਅਹਿਮ ਨੇਤਾ Bharat bhushan aashu। ਪਿਛਲੇ ਦਿਨ ਈਡੀ ਨੇ ਇਹਨਾਂ ਨੂੰ ਅਰੈਸਟ ਕਰਕੇ ਪੰਜ ਦਿਨਾਂ ਦਾ ਰਿਮਾਂਡ ਲਿਆ ਸੀ। ਹੁਣ ਇਹ ਨਿਆਇਕ ਹਿਰਾਸਤ ਵਿੱਚ ਹਨ। ਕਿਉਂ ਈਡੀ ਨੇ ਅਰੈਸਟ ਕੀਤਾ? ਕੀ ਈਡੀ ਨੂੰ ਕੁਝ ਬਰਾਮਦ ਵੀ ਹੋਇਆ? ਬੇਸ਼ੱਕ ਮੀਡੀਆ ਵਿੱਚ ਇਹ ਸੁਰਖੀਆਂ ਨਹੀਂ ਬਣੀਆਂ, ਪਰ ਆਪਾਂ ਇਹ ਜਾਣਕਾਰੀ ਪ੍ਰਾਪਤ ਕਰਾਂਗੇ। ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਸਭ ਤੋਂ ਪਹਿਲਾ ਮਾਮਲਾ ਕੀ ਹੈ ਇਹ ਜਾਣ ਲੈਂਦੇ ਹਾਂ। ਦੋਸਤੋ, ਦੋ ਅਗਸਤ ਦਿਨ ਸ਼ੁੱਕਰਵਾਰ ਦੋ ਹਜ਼ਾਰ ਚੌਵੀ ਨੂੰ ਜਦੋਂ ਈਡੀ ਨੇ ਭਾਰਤ ਭੂਸ਼ਣ ਜੀ ਨੂੰ ਅਦਾਲਤ ਵਿੱਚ ਪੇਸ਼ ਕੀਤਾ ਤਾਂ ਤਿੰਨ ਘੰਟੇ ਚੱਲੀ ਸੁਣਵਾਈ ਤੋਂ ਬਾਅਦ ਅਦਾਲਤ ਨੇ ਈਡੀ ਨੂੰ ਉਹਨਾਂ ਦਾ ਪੰਜ ਦਿਨਾਂ ਦਾ ਰਿਮਾਂਡ ਦੇ ਦਿੱਤਾ ਪੁੱਛਗਿੱਛ ਲਈ। ਉਹਨਾਂ ਦੀ ਗ੍ਰਿਫਤਾਰੀ ਵੀਰਵਾਰ ਇੱਕ ਅਗਸਤ ਦੀ ਸ਼ਾਮ ਨੂੰ ਚਰਚਿਤ ਅਨਾਜ ਢੁਲਾਈ ਘੁਟਾਲੇ ਵਿੱਚ ਹੋਈ ਸੀ। ਹੁਣ ਜਦੋਂ ਜਾਂਚ ਵਿੱਚ ਮਨੀ ਲਾਂਡਰਿੰਗ ਹੋਈ ਹੈ ਇਹ ਸਾਹਮਣੇ ਆਇਆ ਤਾਂ ਇਸ ਕੇਸ ਵਿੱਚ ਈਡੀ ਦੀ ਐਂਟਰੀ ਹੋ ਗਈ। ਆਪਣੀ ਪੰਜ ਦਿਨਾਂ ਦੀ ਰਿਮਾਂਡ ਖਤਮ ਹੋਣ ਤੋਂ ਬਾਅਦ ਹੁਣ ਕਾਂਗਰਸ ਦੇ ਅਹਿਮ ਨੇਤਾ Bharat bhushan aashu ਜੀ ਉਹ ਨਿਆਇਕ ਹਿਰਾਸਤ ਵਿੱਚ ਹਨ, ਜੁਡੀਸ਼ੀਅਲ ਕਸਟਡੀ ਵਿੱਚ। ਥੋੜ੍ਹਾ ਕਾਂਗਰਸ ਦੇ ਇਸ ਕੰਟਰੋਵਰਸ਼ੀਅਲ ਨੇਤਾ Bharat bhushan aashu ਬਾਰੇ ਵੀ ਜਾਣ ਲੈਂਦੇ ਹਾਂ।
Bharat Bhushan Aashu, ਉਮਰ ਤਰਵੰਜਾ ਸਾਲ, ਰਾਜਨੀਤਿਕ ਪਾਰਟੀ ਕਾਂਗਰਸ, ਦੋ ਵਾਰੀ ਲੁਧਿਆਣੇ ਤੋਂ ਵਿਧਾਇਕ, ਹਲਕਾ ਲੁਧਿਆਣਾ ਵੈਸਟ ਤੋਂ। ਦੋਸਤੋ, ਪਿਛਲੀ ਸਰਕਾਰ ਵਿੱਚ ਇਹ ਕੈਬਨਿਟ ਮੰਤਰੀ ਸਨ। ਇਹਨਾਂ ਕੋਲ ਵਿਭਾਗ ਸੀ Food, Civil Supply and Consumer Affair ਦਾ। ਇਹਨਾਂ ਨੇ ਆਪਣਾ ਰਾਜਨੀਤਿਕ ਸਫ਼ਰ ਦੋਸਤੋ ਇੱਕ ਐਮਸੀ ਵਜੋਂ ਸ਼ੁਰੂ ਕੀਤਾ ਸੀ, ਜਦੋਂ ਉਹ ਉੱਨੀ ਸੌ ਸਤਾਨਵੇਂ ਵਿੱਚ ਵਾਰਡ ਨੰਬਰ ਅਠਤਾਲੀ ਤੋਂ ਮਿਊਨਸੀਪਲ ਕੌਂਸਲਰ ਚੁਣੇ ਗਏ ਸਨ। ਦੋ ਹਜ਼ਾਰ ਬਾਰਾਂ ਵਿੱਚ ਇਹਨਾਂ ਨੂੰ ਇੰਡੀਅਨ ਨੈਸ਼ਨਲ ਕਾਂਗਰਸ ਨੇ ਲੁਧਿਆਣਾ ਵੈਸਟ ਤੋਂ ਟਿਕਟ ਦਿੱਤੀ ਅਤੇ ਇਹ ਜਿੱਤ ਗਏ। ਫਿਰ ਕਾਂਗਰਸ ਨੇ ਇਹਨਾਂ ਨੂੰ ਪੰਜਾਬ ਵਿਧਾਨ ਸਭਾ ਵਿੱਚ ਡਿਪਟੀ ਸੀ ਐਲ ਪੀ, ਮਤਲਬ ਕਾਂਗਰਸ ਲੈਜਿਸਲੇਟਿਵ ਪਾਰਟੀ, ਉਸ ਲੀਡਰ ਦਾ ਅਹੁਦਾ ਦਿੱਤਾ। ਫਿਰ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਵਿੱਚ ਵੀ ਇਹ ਜਿੱਤ ਗਏ। ਫਿਰ ਬਣੇ ਇਹ ਕਾਂਗਰਸ ਸਰਕਾਰ ਵਿੱਚ ਕੈਬਨਿਟ ਮੰਤਰੀ। ਇਹ ਘੁਟਾਲੇ ਦੋਸਤੋ ਉਸ ਵੇਲੇ ਦੇ ਹੀ ਹਨ ਜਿਨ੍ਹਾਂ ਵਿੱਚ ਇਹਨਾਂ ਦੀ ਅਰੈਸਟ ਹੋਈ ਹੈ। ਫਰੈਸ਼ ਜਾਣਕਾਰੀ ਲਈ ਦੋਸਤੋ, ਦੋ ਹਜ਼ਾਰ ਬਾਈ ਦੀਆਂ ਚੋਣਾਂ ਵਿੱਚ ਇਹ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਗੁਰਪ੍ਰੀਤ ਗੋਗੀ, ਉਹਨਾਂ ਤੋਂ ਪੰਜ ਪਝੱਤਰ ਸੌ ਵੋਟਾਂ ਦੇ ਅੰਤਰ ਨਾਲ ਹਾਰ ਗਏ ਸਨ। ਦੋਸਤੋ, ਘੁਟਾਲੇ ਬਾਰੇ ਵੀ ਗੱਲ ਕਰਾਂਗੇ, ਪਰ ਉਸ ਤੋਂ ਪਹਿਲਾਂ ਇਹਨਾਂ ਦੀ ਸ਼ਖਸੀਅਤ। ਦੋਸਤੋ, ਇਹ ਬਹੁਤ ਹੀ ਜ਼ਿਆਦਾ ਕੰਟਰੋਵਰਸ਼ੀਅਲ ਨੇਤਾ ਰਹੇ ਹਨ ਲੁਧਿਆਣਾ ਕਾਂਗਰਸ ਦੇ। ਬਹੁਤ ਪੁਰਾਣੇ ਇਲਜ਼ਾਮਾਂ ਦੀ ਤਾਂ ਆਪਾਂ ਗੱਲ ਹੀ ਨਹੀਂ ਕਰਦੇ, ਜਦੋਂ ਇਹਨਾਂ ਦੇ ਉੱਪਰ ਗੈਰ ਕਾਨੂੰਨੀ ਅਨਸਰਾਂ ਨਾਲ ਸੰਬੰਧ ਹੋਣ ਦੇ ਇਲਜ਼ਾਮ ਲੱਗੇ ਸਨ, ਪਰ ਜਦੋਂ ਉਹ ਇਲੈਕਟਡ ਐਮ ਐਲ ਏ ਹੋ ਗਏ ਹਨ, ਉਸ ਵੇਲੇ ਦੀਆਂ ਘਟਨਾਵਾਂ, ਉਹਨਾਂ ਬਾਰੇ ਤਾਂ ਆਪਾਂ ਗੱਲ ਕਰ ਹੀ ਸਕਦੇ ਹਾਂ। ਜਾਣਕਾਰ ਦੱਸਦੇ ਹਨ ਕਿ ਇਹਨਾਂ ਨੂੰ ਸ਼ੋਹਰਤ, ਪੈਸਾ, ਸੱਤਾ, ਉਸ ਦਾ ਨਸ਼ਾ ਬੁਰੀ ਤਰ੍ਹਾਂ ਸਿਰ ਚੜ੍ਹ ਗਿਆ ਸੀ। ਇਹਨਾਂ ਵਿੱਚ ਬਹੁਤ ਹੀ ਜ਼ਿਆਦਾ ਐਰੋਗੈਂਸ ਆ ਗਈ ਸੀ ਅਤੇ ਇਹਨਾਂ ਨੇ ਸਾਰਵਜਨਿਕ ਥਾਵਾਂ 'ਤੇ ਪ੍ਰੋਗਰਾਮਾਂ ਵਿੱਚ ਸਾਰਵਜਨਿਕ ਪ੍ਰੋਗਰਾਮਾਂ ਵਿੱਚ ਮਿਸਬਿਹੇਵ ਕਰਨਾ ਸ਼ੁਰੂ ਕਰ ਦਿੱਤਾ ਸੀ। ਦੋਸਤੋ, ਜਨਵਰੀ ਦੋ ਹਜ਼ਾਰ ਉੱਨੀ ਵਿੱਚ ਇਹਨਾਂ ਦੀ ਇੱਕ ਵੀਡੀਓ ਮਹਿਲਾ ਆਫੀਸਰ ਨਾਲ ਮਿਸਬਿਹੇਵ ਦੀ, ਉਹ ਬਹੁਤ ਜ਼ਿਆਦਾ ਪਬਲਿਕ ਵਿੱਚ ਵਾਇਰਲ ਹੋਈ ਸੀ।
ਕਿਹਾ ਸੀ ਤੇ ਉੱਤੇ ਉਹਨਾਂ ਨਾਲ ਆ ਕੇ ਕਰੋ। ਆਹ ਫੰਕਸ਼ਨ ਦੁਬਾਰਾ ਰਿਪੀਟ ਹੋਣ ਲੱਗ ਗਿਆ। ਨਹੀਂ ਪਤਾ ਤਾਂ ਤੁਸੀਂ ਪਤਾ ਰੱਖਿਆ ਕਰੋ ਜੀ, ਫਿਰ ਆਉਣ ਦੀ ਨਹੀਂ ਲੋੜ ਤੁਹਾਨੂੰ। ਇਸ ਕਰਕੇ ਹੀ ਆਏ ਹੋ ਨਾ ਵੀ ਇੱਥੇ ਮਿਨਿਸਟਰ ਬੈਠਾ, ਇਸ ਕਰਕੇ ਸੱਦਿਆ ਗਿਆ ਤੁਹਾਨੂੰ। ਹੁਣ ਹੁਣ ਨਹੀਂ, ਹੁਣ ਨਹੀਂ ਆਉਣਾ, ਜਾਓ ਪਲੀਜ਼।
ਇਸ ਤੋਂ ਇਲਾਵਾ ਇਹਨਾਂ ਤੇ ਅਕਤੂਬਰ ਦੋ ਹਜ਼ਾਰ ਉੱਨੀ ਵਿੱਚ ਹੀ ਆਪਣੀ ਹੀ ਪਾਰਟੀ ਦੇ ਵਰਕਰਾਂ ਨਾਲ ਲੋਕ ਸਭਾ ਦੀਆਂ ਚੋਣਾਂ ਵੇਲੇ, ਜਦੋਂ ਚੋਣਾਂ ਦੀ ਤਿਆਰੀ ਹੋ ਰਹੀ ਸੀ, ਆਪਣੇ ਹੀ ਵਰਕਰਾਂ ਨਾਲ ਬਦਤਮੀਜ਼ੀ, ਖਿੱਚ ਧੂਹ ਕਰਨ ਦੇ ਇਲਜ਼ਾਮ ਵੀ ਲੱਗੇ ਸਨ। ਦੋਸਤੋ, ਇਹਨਾਂ ਦੀ ਸ਼ਖਸੀਅਤ ਬਾਰੇ ਗੱਲ ਕੀਤੀ ਜਾਵੇ ਤਾਂ ਕੁੱਲ ਮਿਲਾ ਕੇ ਇਹ ਕਿਹਾ ਜਾ ਸਕਦਾ ਹੈ ਕਿ ਜਿਵੇਂ ਯੂਪੀ ਬਿਹਾਰ ਵਿੱਚ ਬਾਹੂਬਲੀ ਨੇਤਾ ਹੁੰਦੇ ਹਨ, ਉਹਨਾਂ ਵਰਗੀ ਹੀ ਹੈ ਇਹਨਾਂ ਦੀ ਸ਼ਖਸੀਅਤ। ਲੁਧਿਆਣੇ ਦੇ ਬਾਹੂਬਲੀ, ਕਾਂਗਰਸ ਦੇ ਬਾਹੂਬਲੀ ਨੇਤਾ Bharat bhushan aashu। ਇਸ ਤੋਂ ਇਲਾਵਾ ਇਹਨਾਂ ਦੀ ਇੱਕ ਹੋਰ ਆਡੀਓ ਰਿਕਾਰਡਿੰਗ ਬੜੀ ਵਾਇਰਲ ਹੋਈ ਸੀ ਦੋਸਤੋ, ਜਿਸ ਵਿੱਚ ਇਹ ਲੁਧਿਆਣੇ ਇੰਪਰੂਵਮੈਂਟ ਟਰਸਟ ਦੇ ਡੀਐਸਪੀ ਅਤੇ ਸੁਪਰਡੈਂਟ ਇੰਜੀਨੀਅਰ ਨੂੰ ਬੁਰੀ ਤਰ੍ਹਾਂ ਧਮਕਾ ਰਹੇ ਸਨ। ਇਹਨਾਂ ਦੀ ਉਸ ਅਫਸਰ ਨਾਲ ਮੀਡੀਆ ਵਿੱਚ ਬੜੀ ਤੂ ਤੂ ਮੈਂ ਮੈਂ ਹੁੰਦੀ ਰਹੀ ਬੜੀ ਦੇਰ ਤੱਕ। ਬਲਵਿੰਦਰ ਸਿੰਘ ਸੇਖੋਂ ਨਾਂ ਦੇ ਇਸ ਅਫਸਰ ਨੇ ਇਹਨਾਂ ਮੂਹਰੇ ਝੁਕਣ ਤੋਂ ਨਾਂਹ ਕਰ ਦਿੱਤੀ। ਬਾਕੀ ਦੋਸਤੋ, ਹੁੰਦਾ ਕੀ ਹੈ?
ਉਸ ਅਫਸਰ ਦਾ ਕੈਰੀਅਰ ਤਬਾਹ ਕਰ ਦਿੱਤਾ ਗਿਆ। ਰਾਜਨੀਤੀ ਰਾਜਨੀਤੀ ਨਹੀਂ, ਸੇਵਾ ਹੈ। ਸੱਚੀ ਗੱਲ ਤਾਂ ਇਹ ਹੈ ਜੋ ਉਸ ਅਫਸਰ ਨਾਲ ਵਾਪਰਿਆ ਸੀ। ਉਮੀਦ ਹੈ ਇੰਨੀ ਹੀ ਜਾਣਕਾਰੀ ਬਹੁਤ ਹੋਵੇਗੀ। ਬਾਕੀ ਆਪਾਂ ਕਿਹੜਾ ਉਹਨਾਂ ਦੀ ਬਾਇਓਗ੍ਰਾਫੀ ਲਿਖ ਰਹੇ ਹਾਂ ਜਾਂ ਦੱਸ ਰਹੇ ਹਾਂ ਜਿਹੜੀ ਹੋਰ ਜਾਣਕਾਰੀ ਪ੍ਰਾਪਤ ਕਰੀਏ। ਈਡੀ ਵਾਲੇ ਕੇਸ ਲਈ ਇਹਨਾਂ ਦਾ ਇੰਨਾ ਹੀ ਪਿਛੋਕੜ ਜਾਣਨਾ ਬਹੁਤ ਹੈ। ਦੋਸਤੋ, ਅਨਾਜ ਢੁਲਾਈ ਟੈਂਡਰ ਘੁਟਾਲਾ, ਇਸ ਘੁਟਾਲੇ ਵਿੱਚ ਲਗਭਗ ਦੋ ਹਜ਼ਾਰ ਕਰੋੜ ਦਾ ਘੁਟਾਲਾ ਹੋਇਆ ਹੈ ਦੱਸਿਆ ਜਾਂਦਾ ਹੈ। ਇਸ ਵਿੱਚ ਅੱਜ ਕੱਲ੍ਹ Bharat bhushan aashu ਜੀ ਫਸੇ ਹੋਏ ਹਨ। ਦੋਸਤੋ, ਇਹ ਘੁਟਾਲਾ ਹੈ ਕੀ, ਉਹ ਵੀ ਜਾਣ ਲੈਂਦੇ ਹਾਂ। ਦੱਸਿਆ ਜਾਂਦਾ ਹੈ ਕਿ ਇਸ ਘੁਟਾਲੇ ਵਿੱਚ ਸਰਕਾਰੀ ਪੈਸੇ ਦੀ ਚੰਗੀ ਲੁੱਟਮਾਰ ਹੋਈ ਹੈ। ਈਡੀ ਦੇ ਮੁਤਾਬਕ ਜੋ ਅਦਾਲਤ ਵਿੱਚ ਦੱਸਿਆ ਹੈ ਉਹਨਾਂ ਨੇ ਕਿ ਕਰੋੜਾਂ ਰੁਪਈਆ ਦੇ ਫਰਜ਼ੀ ਬਿੱਲਾਂ ਦੀਆਂ ਐਂਟਰੀਆਂ ਹੋਈਆਂ ਹਨ। ਅਨਾਜ ਦੀ ਢੋ ਢੁਆਈ ਲਈ ਕਿਰਾਏ 'ਤੇ ਲਈਆਂ ਗਈਆਂ ਗੱਡੀਆਂ ਦੇ ਫਰਜ਼ੀ ਬਿੱਲਾਂ ਦਾ ਭੁਗਤਾਨ ਕੀਤਾ ਗਿਆ ਅਤੇ ਪੈਸਾ ਇਹਨਾਂ ਨੇ ਆਪਣੇ ਪਰਿਵਾਰਕ ਮੈਂਬਰਾਂ ਦੇ ਖਾਤਿਆਂ ਵਿੱਚ ਪਵਾ ਦਿੱਤਾ। ਫਰਜ਼ੀ ਬਿੱਲਾਂ ਦੇ ਭੁਗਤਾਨ ਦਾ ਪੈਸਾ ਹੋਰ ਵੀ ਕਈ ਢੰਗਾਂ ਨਾਲ ਐਡਜਸਟ ਕਰਨ ਦੇ ਕਈ ਕੇਸ ਜਾਂਚ ਵਿੱਚ ਹੁਣ ਸਾਹਮਣੇ ਆਏ ਹੋਏ ਹਨ। ਜਾਂਚ ਦੌਰਾਨ ਸੁਨਿਆਰੇ, ਸੋਨੇ, ਹੀਰੇ, ਗਹਿਣਿਆਂ ਦੇ ਵਪਾਰੀ, ਉਹਨਾਂ ਨਾਲ ਵੀ ਲੈਣ ਦੇਣ ਦੇ ਮਾਮਲੇ ਸਾਹਮਣੇ ਆ ਰਹੇ ਹਨ। ਦੋਸਤੋ, ਇਹਨਾਂ ਸੁਨਿਆਰਿਆਂ ਨਾਲ ਕਰੋੜਾਂ ਰੁਪਇਆਂ ਦੇ ਪੈਸੇ ਦੀ ਟਰਾਂਸਫਰ ਹੋਣ ਦੀ ਐਂਟਰੀ, ਉਸ ਦਾ ਜਵਾਬ ਕਾਂਗਰਸੀ ਨੇਤਾ Bharat bhushan aashu ਜੀ ਨਹੀਂ ਦੇ ਰਹੇ ਹਨ। ਇਸੇ ਲਈ ਦੋਸਤੋ, ਈਡੀ ਨੇ ਇਹਨਾਂ ਦਾ ਅਦਾਲਤ ਵਿੱਚ ਪੰਜ ਦਿਨਾਂ ਦਾ ਰਿਮਾਂਡ ਮੰਗਿਆ ਸੀ ਤਾਂ ਜੋ ਕਿ ਇਹ ਜਾਣਕਾਰੀ ਪ੍ਰਾਪਤ ਕੀਤੀ ਜਾ ਸਕੇ। ਦੋਸਤੋ, ਰਾਜਨੀਤਿਕ ਪਾਰਟੀਆਂ ਜਦੋਂ ਵੀ ਇਹਨਾਂ ਦੇ ਨੇਤਾਵਾਂ ਤੇ ਭ੍ਰਸ਼ਟਾਚਾਰ ਦੇ ਦੋਸ਼ਾਂ ਹੇਠ ਕੋਈ ਕਾਰਵਾਈ ਹੁੰਦੀ ਹੈ ਤਾਂ ਇਹ ਉਸ ਨੂੰ ਬਦਲੇ ਦੀ ਕਾਰਵਾਈ ਦੱਸਦੇ ਹਨ। ਕੀ ਸੱਚ ਹੀ ਇੰਜ ਹੁੰਦਾ ਹੈ? ਚੋਣਾਂ ਵੇਲੇ ਜਦੋਂ ਪੰਜਾਬ ਦੇ ਸੀਐਮ ਚਰਨਜੀਤ ਸਿੰਘ ਚੰਨੀ, ਉਹਨਾਂ ਦੇ ਭਾਂਜੇ ਕੋਲੋਂ ਦਸ ਕਰੋੜ ਦੇ ਕਰੀਬ ਲਗਭਗ ਕੈਸ਼ ਬਰਾਮਦ ਹੋਇਆ ਸੀ, ਪਰ ਬਾਅਦ ਵਿੱਚ ਕੱਟੜ ਇਮਾਨਦਾਰਾਂ ਦੀ ਸਰਕਾਰ ਜਦੋਂ ਪੰਜਾਬ ਵਿੱਚ ਆਈ, ਜਿਹੜੇ ਚੋਣਾਂ ਵੇਲੇ ਇਹ ਕਹਿੰਦੇ ਸਨ ਕਿ ਪਤਾ ਨਹੀਂ ਕਿੰਨੇ ਸੈਂਕੜੇ ਕਰੋੜ ਇਹਨਾਂ ਨੇ ਇੱਧਰ ਉੱਧਰ ਕੀਤੇ ਹੋਣੇ,
ये भी चन्नी जी का चमत्कार है। एक सौ ग्यारह दिन में उन्होंने गजब के चमत्कार किए हैं यहाँ पे कि उन्होंने खुद ही अपनी जांच करा ली, उन अफसरों से जांच कराई जो उसी इलाके के थे, जो शायद रेता चोरी में मदद करते होंगे, उसी इलाके के ऊपर से नीचे तक जो अफसर थे उन्हीं को कह दिया भाई तुम अपनी जांच करके बताओ। जब ये सीएम बनेंगे असली जांच ये कराएंगे, तब असली जांच जब ये कराएंगे तो दूध का दूध पानी को पानी। ये सीएम बनेंगे असली जांच ये कराएंगे, जब ये सीएम बनेंगे असली जांच ये कराएंगे, जब ये कराएंगे तो दूध का दूध पानी को पानी।
ਉਹ ਆਪਣੀ ਸਰਕਾਰ ਪੰਜਾਬ ਵਿੱਚ ਬਣਦੇ ਹੀ ਚਰਨਜੀਤ ਸਿੰਘ ਚੰਨੀ ਕੋਲੋਂ ਚੁਆਨੀ ਵੀ ਬਰਾਮਦ ਨਾ ਕਰਵਾ ਸਕੇ। ਮਤਲਬ ਚਰਨਜੀਤ ਸਿੰਘ ਚੰਨੀ ਕੱਟੜ ਇਮਾਨਦਾਰ ਸਾਬਤ ਹੋਇਆ ਨਾ ਇਹਨਾਂ ਦੀਆਂ ਨਜ਼ਰਾਂ ਵਿੱਚ।
जैसे मेरे घर में कुछ नहीं मिला, वैसे ही लॉकर में भी कुछ नहीं निकला। मुश्किल से सत्तर अस्सी हजार रुपए के कुछ बच्चों के, कुछ मेरी पत्नी के ज्वेलरी वगैरह कुछ कुछ। इस, यही इस बात का सबूत है कि आज प्रधानमंत्री जी की सारी जांच में मैं और मेरा परिवार पाक साफ निकले हैं। प्रधानमंत्री जी की पूरी सारी जांच में एकदम क्लीन चिट है, कहीं कुछ ऐसा चीज नहीं है जिसको ये कह सके ये क्यों है, ये क्या है, ये कैसे है। कहीं एक पैसे का क्वेश्चनेबल कुछ नहीं है।
ਪਰ ਪਰ ਕੀ Bharat bhushan aashu ਦੇ ਮਾਮਲੇ ਵਿੱਚ ਵੀ ਇੰਝ ਹੀ ਹੈ? ਦੋਸਤੋ, Bharat bhushan aashu ਦੇ ਫੈਮਿਲੀ ਮੈਂਬਰ ਦੇ ਖਾਤਿਆਂ ਵਿੱਚ ਲੱਖਾਂ ਦਾ ਲੈਣ ਦੇਣ ਹੋਇਆ। Bharat bhushan aashu ਦੀ ਸੱਸ ਨੇ ਦੋਹਤਿਆਂ ਦੇ ਖਾਤਿਆਂ ਵਿੱਚ, ਮਤਲਬ Bharat ਭੂਸ਼ਣ ਦੇ ਬੱਚਿਆਂ ਦੇ ਖਾਤਿਆਂ ਵਿੱਚ ਲੱਖਾਂ ਰੁਪਏ ਟਰਾਂਸਫਰ ਕਰਾਏ। ਚੰਗੀ ਗੱਲ ਹੈ, ਪਰ ਉਸ ਕੋਲ ਇਹ ਪੈਸੇ ਕਿੱਥੋਂ ਆਏ ਹਨ, ਜਾਂਚ ਏਜੰਸੀਆਂ ਨੂੰ ਇਹ ਉਹ ਦੱਸ ਨਾ ਸਕੀ। ਮਤਲਬ Bharat bhushan aashu ਦੀ ਸੱਸ ਇਹਨਾਂ ਪੈਸਿਆਂ ਦੀ ਆਮਦ ਬਾਰੇ ਕੁਝ ਵੀ ਜਾਣਕਾਰੀ ਜਾਂਚ ਏਜੰਸੀਆਂ ਨੂੰ ਨਾ ਦੇ ਸਕੀ। ਇਸ ਤੋਂ ਇਲਾਵਾ ਦੋਸਤੋ, ਪਿਛਲੇ ਸਾਲ ਅਗਸਤ ਮਹੀਨੇ ਜਦੋਂ Bharat bhushan aashu ਦੇ ਘਰ ਛਾਪੇਮਾਰੀ ਕੀਤੀ ਗਈ ਸੀ ਤਾਂ ਚੌਂਤੀ ਲੱਖ ਦੇ ਕਰੀਬ ਕੈਸ਼ ਮਿਲਿਆ ਸੀ। ਇਸ ਤੋਂ ਇਲਾਵਾ ਕਰੋੜਾਂ ਦੀ ਕੀਮਤ ਦੀਆਂ ਸੋਨੇ ਦੀਆਂ ਗਿੰਨੀਆਂ, ਜੀ ਹਾਂ, ਕਰੋੜਾਂ ਰੁਪਏ ਦੀਆਂ ਸੋਨੇ ਦੀਆਂ ਗਿੰਨੀਆਂ। ਦੋਸਤੋ, ਇੱਥੇ ਵੀ ਖੇਲ ਭ੍ਰਸ਼ਟਾਚਾਰ ਦਾ ਖੇਲ ਫੇਰ ਤੋਂ ਸ਼ੁਰੂ ਹੋ ਗਿਆ। ਇਹਨਾਂ ਨੇ ਸੁਨਿਆਰਿਆਂ ਨੂੰ ਫਰਜ਼ੀ ਬਿੱਲ, ਫਰਜ਼ੀ ਐਂਟਰੀਆਂ ਕਰਨ ਲਈ ਕਿਹਾ। ਈਡੀ ਨੇ ਜਾਣਕਾਰੀ ਕੀਤੀ ਤਾਂ ਸੁਨਿਆਰੇ ਫਰਜ਼ੀ ਬਿੱਲਾਂ, ਫਰਜ਼ੀ ਐਂਟਰੀਆਂ ਬਾਰੇ ਮੰਨ ਗਏ। ਇਸ ਤੋਂ ਇਲਾਵਾ ਦੋਸਤੋ, Bharat bhushan aashu, ਉਹਨਾਂ ਦੀ ਪਤਨੀ, ਬੇਟੇ, ਬੇਟੀ, ਭਰਾ, ਭਰਜਾਈ, ਉਹਨਾਂ ਦੇ ਖਾਤਿਆਂ ਵਿੱਚ ਵੱਡੇ ਲੈਣ ਦੇਣ ਦੇ ਜੋ ਰਿਕਾਰਡ ਬੈਂਕ ਖਾਤਿਆਂ ਵਿੱਚ ਹਨ, ਉਹ ਇਸ ਦਾ ਜਵਾਬ ਨਹੀਂ ਦੇ ਸਕੇ ਹਨ। ਦੋਸਤੋ, ਲੁਧਿਆਣੇ ਦੇ ਆਰਿਆ ਕਾਲਜ ਫਾਰ ਬੁਆਏਜ਼ ਤੋਂ ਬੀ ਏ ਪੜ੍ਹਿਆ ਇਹ ਨੇਤਾ ਸਿਰਫ ਡੇਅਰੀ ਦੇ ਵਪਾਰ ਤੋਂ ਹੀ ਕਰੋੜਪਤੀ ਬਣ ਗਿਆ ਹੈ। ਦੋ ਹਜ਼ਾਰ ਬਾਰਾਂ ਵੇਲੇ ਇਹਨਾਂ ਨੇ ਆਪਣੀ ਆਮਦਨ ਜਾਇਦਾਦ ਤਕਰੀਬਨ ਸੱਤ ਕਰੋੜ ਦੱਸੀ ਸੀ ਅਤੇ ਦੋ ਹਜ਼ਾਰ ਬਾਈ ਵਿੱਚ ਦਸ ਕਰੋੜ ਦੇ ਕਰੀਬ ਜਾਇਦਾਦ ਹੋਣ ਦਾ ਚੋਣਾਂ ਵੇਲੇ ਇਹਨਾਂ ਨੇ ਇਸ਼ਫਾਕ ਕੀਤਾ ਸੀ। ਦੋਸਤੋ, ਜਦੋਂ ਨੇਤਾਵਾਂ ਵੱਲ ਵੇਖਦੇ ਹਾਂ ਤਾਂ ਲੱਗਦਾ ਹੈ ਕਿ ਸਾਡੇ ਪੰਜਾਬੀ ਨੌਜਵਾਨ ਡੇਅਰੀ ਦੁੱਧ ਦਾ ਕੰਮ ਛੱਡ ਕੇ ਵਿਦੇਸ਼ਾਂ ਵੱਲ ਕਿਉਂ ਜਾ ਰਹੇ ਹਨ ਰੁਜ਼ਗਾਰ ਲਈ। Bharat bhushan aashu ਵਾਂਗ ਉਹ ਵੀ ਕਰੋੜਪਤੀ, ਕਰੋੜਾਂ ਦੀ ਜਾਇਦਾਦ ਇੱਥੇ ਰਹਿ ਕੇ ਕਿਉਂ ਨਹੀਂ ਬਣਾਉਂਦੇ? ਬਿਹਾਰ ਦੇ ਮੁੱਖ ਮੰਤਰੀ ਲਾਲੂ ਪ੍ਰਸਾਦ ਯਾਦਵ, ਉਹਨਾਂ ਦੀ ਪਤਨੀ ਰਾਬੜੀ ਦੇਵੀ, ਉਹ ਦੋ ਗਾਵਾਂ ਦੇ ਦੁੱਧ ਵੇਚਣ ਤੋਂ ਸ਼ੁਰੂ ਹੋਈ ਆਮਦਨ ਅੱਜ ਕੱਲ੍ਹ ਹਜ਼ਾਰਾਂ ਕਰੋੜ ਦੀ ਸੰਪਤੀ ਦੇ ਮਾਲਕ ਬਣੇ ਬੈਠੇ ਹੋਏ ਹਨ ਪੂਰੀ ਟੋਰ ਨਾਲ। ਪਰ ਪਰ ਕੀ ਦੋਸਤੋ, ਇਹ ਦਸਾਂ ਨੋਹਾਂ ਦੀ ਕਿਰਤ ਹੁੰਦੀ ਹੈ? ਉਸ ਤੋਂ ਹੀ ਹੋਈ ਹੁੰਦੀ ਆਮਦਨ ਹੁੰਦੀ ਹੈ ਜੋ ਇਹ ਦਰਸਾਉਂਦੇ ਹਨ। Bharat bhushan aashu ਦੇ ਮਾਮਲੇ ਵਿੱਚ ਕੀ ਈਡੀ ਜਾਂ ਵਿਜੀਲੈਂਸ ਇਹ ਪਤਾ ਲਗਾਉਣ ਵਿੱਚ ਕਾਮਯਾਬ ਰਹੇਗੀ? ਵੇਖੋ ਭਵਿੱਖ ਵਿੱਚ ਹੁੰਦਾ ਕੀ ਹੈ। ਵੈਸੇ ਕਹਿੰਦੇ ਨੇ ਕਿ ਯਥਾ ਰਾਜਾ ਤਥਾ ਪ੍ਰਜਾ ਜਾਂ ਯਥਾ ਪ੍ਰਜਾ ਤਥਾ ਰਾਜਾ। ਜਿਹੋ ਜਿਹੇ ਲੋਕ ਹੁੰਦੇ ਹਨ, ਉਹੋ ਜਿਹੇ ਹੀ ਉਹਨਾਂ ਨੂੰ ਹਾਕਮ ਮਿਲਦੇ ਹਨ। ਉਮੀਦ ਹੈ ਦੋਸਤੋ, ਤੁਹਾਨੂੰ ਜਾਣਕਾਰੀ ਪਸੰਦ ਆਈ ਹੋਵੇਗੀ। ਜੇ ਜਾਣਕਾਰੀ ਠੀਕ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਵੀਡੀਓ ਸ਼ੇਅਰ ਵੀ ਕਰ ਸਕਦੇ ਹੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।